ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਤੁਸੀਂ ਮੇਰੇ ਚੈਨਲ ਨੂੰ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜਾ ਬੈਲ ਆਈਕਨ ਆ, ਉਹਨੂੰ ਵੀ ਪ੍ਰੈਸ ਕਰਿਓ ਤਾਂ ਕਿ ਜਿਹੜੀ ਆਪਣੀ ਆਉਣ ਵਾਲੀ ਵੀਡੀਓ ਆ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਅੱਗੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸ਼ਿਮਰ ਦੇ ਸੂਟ ਔਰ ਟੈਬੀ ਦੇ, ਔਰਗੈਂਜ਼ਾ ਦੇ ਸੂਟ ਨੇ ਤੇ ਨਾਲ ਵਿੱਚ ਮਸਲੀਨ ਦੇ ਸੂਟ ਵੀ ਨੇ। ਇਹ ਜਿਹੜੇ ਸੂਟ ਨੇ, ਇਹ ਪਾਰਟੀ ਵੇਅਰ ਸੂਟ ਨੇ। ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਇਹ ਪ੍ਰੋਵਾਈਡ ਕੀਤੇ ਜਾਣਗੇ ਸੂਟ। ਸਭ ਤੋਂ ਪਹਿਲਾਂ ਆਪਣਾ ਸੂਟ ਦੇਖੋ। ਇਹ ਦੇਖੋ, ਮਸਲੀਨ ਦੇ ਉੱਪਰ ਸੂਟ ਆ ਇਹ। ਡਿਜ਼ਾਈਨਿੰਗ ਇਹਦੀ ਬਹੁਤ ਜ਼ਿਆਦਾ ਸੋਹਣੀ ਹੈ। ਸਰਵੋਸਕੀ ਵਰਕ ਨੈਕ ਦੇ ਉੱਤੇ ਹੋਇਆ ਹੋਇਆ ਤੇ ਨੀਚੇ ਜਿਹੜਾ ਪੱਲਾ ਘੇਰਾ, ਉਹਦੇ ਉੱਪਰ ਇਸ ਤਰ੍ਹਾਂ ਲੇਸ ਲੱਗੀ ਹੋਈ ਆ ਔਰਗੈਂਜ਼ਾ ਦੀ ਤੇ ਇਦਾਂ ਹੀ ਲੈਸ ਸਲੀਵਸ ਦੇ ਉੱਪਰ ਆ। ਜਿਹੜੀ ਇਹਦੀ ਬਾਟਮ ਆ, ਉਹ ਹੈਗੀ ਆ ਕਾਟਨ ਦੀ, ਜਾਮ ਕਾਟਨ ਦੀ ਬਾਟਮ ਆ। ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਲੇਸ ਲੱਗੀ ਹੋਈ ਆ ਤੇ ਜਿਹੜਾ ਇਹਦਾ ਦੁਪੱਟਾ ਏ, ਉਹ ਹੈਗਾ ਮਸਲੀਨ ਦਾ ਦੁਪੱਟਾ। ਇਹ ਦੇਖੋ, ਮਸਲੀਨ ਦਾ ਇਹਦਾ ਦੁਪੱਟਾ ਆ ਗਿਆ, ਖੁੱਲਾ ਡੁੱਲਾ ਦੁਪੱਟਾ ਏ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1500 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣਾ ਜਿਹੜਾ ਆਰਡਰ ਆ, ਉਹਨੂੰ ਬੁੱਕ ਕਰਵਾ ਸਕਦੇ ਹੋ। 1500 ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਆ। ਨੈਕਸਟ ਜਿਹੜਾ ਸੂਟ ਆ, ਇਹ ਹੈਗਾ ਸ਼ਿਮਰ ਦੇ ਉੱਪਰ। ਸ਼ਿਮਰ ਦੇ ਸੂਟ ਦਾ ਪ੍ਰਾਈਸ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ। ਦੇਖੋ, ਹੈਂਡ ਵਰਕ ਹੋਇਆ ਹੋਇਆ। ਇਹ ਆ ਗਈ ਇਹਦੀ ਬਾਟਮ ਪਲੇਨ। ਜਿਹੜਾ ਇਹਦਾ ਦੁਪੱਟਾ, ਉਹ ਹੈਗਾ ਚਨੌਨ ਦਾ। ਦੁਪੱਟੇ ਦੇ ਉੱਪਰ ਵੀ ਵਰਕ ਆ। ਇਹ ਦੇਖੋ, ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1600 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਸੀਂ ਜਿਹੜਾ ਸੂਟ ਆ, ਉਹਨੂੰ ਆਨਲਾਈਨ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਸ਼ਾਪ ਦੇ ਉੱਪਰ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜਾ ਆਪਣਾ ਐਡਰੈਸ ਆ, ਉਹ ਗੂਗਲ ਦੇ ਉੱਪਰ ਪਾਇਆ ਹੋਇਆ ਆਪਾਂ ਨੇ। ਨੈਕਸਟ ਜਿਹੜਾ ਸੂਟ ਆ, ਉਹ ਆ ਗਿਆ ਮਸਲੀਨ ਤੇ। ਇਹ ਜਿਹੜਾ ਕੱਪੜਾ ਹੈ, ਦੋਨਾਂ ਮੌਸਮਾਂ ਦੇ ਵਿੱਚ ਹੀ ਵੀਅਰ ਕਰ ਸਕਦੇ ਹੋ ਤੁਸੀਂ। ਘੇਰਾ, ਨੈਕ, ਆਲ ਓਵਰ ਸੂਟ ਆ ਇਹ। ਜਿਹੜਾ ਇਹਦਾ ਦੁਪੱਟਾ, ਉਹਦੇ ਉੱਪਰ ਵੀ ਵਰਕ ਕੀਤਾ ਹੋਇਆ। ਇਹ ਦੇਖੋ, ਦੂਜਾ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲ ਜੇਗਾ। ਇਹ ਜਿਹੜਾ ਸੂਟ ਆ, ਤੁਹਾਨੂੰ ਮਿਲੂਗਾ 1050 ਰੁਪਏ ਦੀ ਰੇਂਜ ਦੇ ਵਿੱਚ। ਜਿਹੜੀ ਸ਼ਿਪਿੰਗ ਆ, ਉਹ ਐਕਸਟਰਾ ਹੋਊਗੀ। ਇੱਕ ਕਲਰ ਇਹ ਆ ਗਿਆ ਇਹਦੇ ਤੇ। ਨੈਕਸਟ ਜਿਹੜਾ ਸੂਟ ਆ, ਉਹ ਵੀ ਸ਼ਿਮਰ ਦੇ ਉੱਪਰ ਆ ਗਿਆ। ਦੇਖੋ, ਉੱਪਰ ਤੱਕ ਵਰਕ ਆ, ਮਸ਼ੀਨ ਪਲੱਸ ਹੈਂਡ। ਤੇ ਇਹ ਆ ਗਈਆਂ ਇਹਦੀਆਂ ਸਲੀਵਸ ਔਰ ਇਹ ਆ ਗਈ ਇਹਦੀ ਬਾਟਮ। ਬਾਟਮ ਹੈਗੀ ਆ ਮਸਲੀਨ ਦੀ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਮਿਲੂਗਾ 1500 ਰੁਪਏ ਦੀ ਰੇਂਜ ਦੇ ਵਿੱਚ। ਸਿੰਗਲ ਸੂਟ ਆ ਇਹ। ਆਪਣਾ ਆਰਡਰ ਆ ਜਿਹੜਾ, ਉਹ ਜਲਦੀ ਤੋਂ ਜਲਦੀ ਬੁੱਕ ਕਰਵਾਇਓ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੀ ਸ਼ਿਪਿੰਗ ਆ, ਉਹ ਐਕਸਟਰਾ ਹੋਏਗੀ। ਨੈਕਸਟ ਆ ਗਿਆ ਮਹਿੰਦੀ ਕਲਰ ਦੇ ਉੱਪਰ। ਇਹ ਵੀ ਮਸਲੀਨ ਦਾ ਸੂਟ ਆ। ਦੇਖੋ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਜਿਹੜਾ ਇਹਦਾ ਦੁਪੱਟਾ, ਉਹ ਹੈਗਾ ਪਿਓਰ ਦਾ ਦੁਪੱਟਾ, ਟਾਈ ਡਾਈ ਲੇਸ ਲੱਗੀ ਹੋਈ ਆ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਵਾਲਾ ਮਿਲ ਜੇਗਾ, ਦੋ ਕਲਰ ਨੇ ਇਹਦੇ ਵਿੱਚ। ਇਹ ਵੀ ਤੁਹਾਨੂੰ ਮਿਲੇਗਾ 1050 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਸੋਹਣਾ ਸਟੱਫ ਆ ਇਹ, ਸਟੱਫ ਦੀ ਪੂਰੀ ਗਾਰੰਟੀ ਹੋਏਗੀ। ਨੈਕਸਟ ਜਿਹੜਾ ਸੂਟ ਆ, ਬਹੁਤ ਸੋਹਣਾ ਕਲਰ ਆ, peach, zari work plus hand work, neck ਵੀ ਬਣਿਆ ਹੋਇਆ, ਪੈਨਲਸ ਨੇ ਔਰ ਘੇਰਾ ਆ ਗਿਆ ਐਂਡ ਸਲੀਵਸ ਆ ਗਈਆਂ। ਬਾਟਮ ਤੇ ਦੁਪੱਟਾ ਜਿਹੜਾ ਇਹਦਾ ਆ ਗਿਆ ਹਾਫ ਪਿਓਰ ਦਾ ਦੁਪੱਟਾ, ਵਰਕ ਕੀਤਾ ਹੋਇਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1400 ਰੁਪਏ ਦੀ ਰੇਂਜ ਦੇ ਵਿੱਚ।
ਹਾਂਜੀ, ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਸ਼ਿਮਰ ਦੇ ਉੱਪਰ, ਟਿਸ਼ੂ ਸ਼ਿਮਰ। ਨੈਕ ਦੇਖੋ, ਵੀ ਨੈਕ ਬਣਿਆ ਹੋਇਆ, ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ। ਤੇ ਇਹ ਆ ਗਿਆ ਘੇਰਾ, ਇੱਕ ਫਲਾਰ ਘੇਰੇ ਤੇ ਬਣਿਆ ਹੋਇਆ। ਐਂਡ ਜਿਹੜੀ ਇਹਦੀ ਬਾਟਮ ਆ, ਉਹਦੇ ਉੱਪਰ ਵੀ ਵਰਕ ਆ। ਇਹ ਆ ਗਿਆ ਇਹਦਾ ਦੁਪੱਟਾ, ਲੇਸ ਲੱਗੀ ਹੋਈ ਆ ਦੁਪੱਟੇ ਨੂੰ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੇਗਾ 1600 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਸੂਟ ਆ ਗਿਆ ਪਿੰਕ ਕਲਰ ਦੇ ਉੱਪਰ, ਘੇਰਾ ਆ ਗਿਆ ਤੇ ਤਿੰਨ ਪੈਨਲਸ ਆ ਗਏ। ਇਹ ਆ ਗਈ ਇਹਦੀ ਮਸਲੀਨ ਦੀ ਬਾਟਮ। ਜਿਹੜੀ ਸ਼ਰਟ ਆ, ਉਹ ਔਰਗੈਂਜ਼ਾ ਦੀ ਆ, ਜਿਹੜੀ ਬਾਟਮ ਆ, ਉਹ ਹੈਗੀ ਆ ਮਸਲੀਨ ਦੀ। ਤੇ ਜਿਹੜਾ ਦੁਪੱਟਾ, ਉਹ ਵੀ ਹੈਗਾ ਔਰਗੈਂਜ਼ਾ ਦਾ, ਦੁਪੱਟੇ ਦੇ ਉੱਤੇ ਵਰਕ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਸਿਰਫ 1100 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜਿਹੜਾ ਨੈਕਸਟ ਸੂਟ ਆ, ਉਹ ਵੀ ਹੈਗਾ ਔਰਗੈਂਜ਼ਾ ਤੇ। ਇਹ ਦੇਖੋ, ਘੇਰਾ ਆ ਗਿਆ, ਨੈਕ ਐਂਡ ਇਹ ਆ ਗਈਆਂ ਇਹਦੀਆਂ ਸਲੀਵਸ। ਇਹ ਆ ਗਈ ਇਹਦੀ ਸਿਲਕ ਦੀ ਬਾਟਮ, ਬਹੁਤ ਸੋਹਣਾ ਸਟੱਫ ਆ। ਤੇ ਇਹ ਆ ਗਿਆ ਇਹਦਾ ਦੁਪੱਟਾ ਮਲਟੀ ਕਲਰ। 1100 ਰੁਪਏ ਦੇ ਵਿੱਚ ਤੁਹਾਨੂੰ ਇਦਾਂ ਦਾ ਸੂਟ ਕਿਤੇ ਵੀ ਨਹੀਂ ਮਿਲਣਾ। ਜਿਹੜਾ ਨੈਕਸਟ ਸੂਟ ਆ, ਉਹ ਆ ਗਿਆ ਸੀ ਗ੍ਰੀਨ ਕਲਰ, ਬਹੁਤ ਸੋਹਣਾ ਇੰਗਲਿਸ਼ ਕਲਰ ਦੇ ਦੋ ਸੂਟ ਨੇ, ਦੋਨੇ ਹੀ ਬਹੁਤ ਸੋਹਣੇ ਕਲਰ ਨੇ ਇਹਨਾਂ ਦੇ। ਦੇਖੋ ਘੇਰਾ, ਇਹ ਦੇਖੋ ਪੈਨਲਸ ਬਣੇ ਹੋਏ ਆ, ਪੂਰਾ ਨੈਕ ਤੱਕ ਵਰਕ ਆ। ਪਿਓਰ ਔਰਗੈਂਜ਼ਾ ਦੀ ਸ਼ਰਟ ਆ ਇਹ। ਜਿਹੜੀ ਇਹਦੀ ਬਾਟਮ ਆ, ਉਹ ਮਸਲੀਨ ਆ, ਬਾਟਮ ਦੇ ਉੱਤੇ ਵਰਕ ਆ। ਇਹ ਆ ਗਿਆ ਇਹਦਾ ਕੋਟੇ ਦਾ ਦੁਪੱਟਾ, ਦੁਪੱਟੇ ਦੇ ਉੱਤੇ ਵੀ ਵਰਕ ਆ। ਇਹਦੇ ਵਿੱਚ ਦੂਜਾ ਕਲਰ ਆ ਗਿਆ ਇਹ ਵਾਲਾ। ਬਹੁਤ ਸੋਹਣੇ ਸੂਟ ਨੇ। ਇਹ ਆ ਗਿਆ ਇਹਦਾ ਦੁਪੱਟਾ। ਜਿਹੜੇ ਇਹ ਸੂਟ ਨੇ, ਇਹ ਤੁਹਾਨੂੰ ਮਿਲਣਗੇ 1500-1500 ਰੁਪਏ ਦੀ ਰੇਂਜ ਦੇ ਵਿੱਚ। ਦੋ ਦੋ ਕਲਰ ਨੇ ਇਹਦੇ ਵਿੱਚ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਜੋ ਵੀ ਪਸੰਦ ਆ, ਤੁਸੀਂ ਆਰਡਰ ਜਿਹੜਾ ਆਪਣਾ ਬੁੱਕ ਕਰਵਾਓ ਫੋਟੋ ਭੇਜ ਕੇ। ਜੇ ਤੁਹਾਨੂੰ ਦੋਨੋਂ ਪਸੰਦ ਨੇ, ਤੁਸੀਂ ਦੋਨੇ ਵੀ ਲੈ ਸਕਦੇ ਹੋ।
ਇਹ ਸੀਗੇ ਅੱਜ ਦੇ ਆਪਣੇ ਸੂਟ। ਤੁਸੀਂ ਜਲਦੀ ਤੋਂ ਜਲਦੀ ਜਿਹੜਾ ਆਪਣਾ ਆਰਡਰ ਆ ਉਹ ਬੁੱਕ ਕਰਵਾਓ, ਕਿਉਂਕਿ ਜਿਹੜੇ ਸੂਟ ਨੇ ਇਹ ਆਪਣੇ, ਇਹ ਜਲਦੀ ਸੇਲ ਹੋ ਜਾਂਦੇ ਆ। ਅਗਰ ਬਾਅਦ ਵਿੱਚ ਤੁਸੀਂ ਫਿਰ ਮੈਸੇਜ ਕਰਦੇ ਹੋ, ਫਿਰ ਤੁਹਾਨੂੰ ਨਹੀਂ ਮਿਲਦੇ, ਫਿਰ ਸਾਨੂੰ ਵੀ ਥੋੜ੍ਹੀ ਨਿਰਾਸ਼ਾ ਹੁੰਦੀ ਆ। ਸੋ ਜਲਦੀ ਤੋਂ ਜਲਦੀ ਆਰਡਰ ਆਪਣਾ ਜਿਹੜਾ ਬੁੱਕ ਕਰਵਾਓ। Thank you.